ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਨਵੀਂ ਪਿੱਪਲੀ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ। ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਜੱਸਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਜਾਨਵਰ ਦੋ ਦਿਖਾਉਣੇ ਆ ਤੁਹਾਨੂੰ, ਦੋਵੇਂ ਸੋਹਣੇ ਸੂਏ ਸਵਾਏ ਤਿਆਰੀ ਵਾਲੇ। ਗੱਲ ਇਹ ਹੋਵਾਂ ਸੱਜਣੋ ਵੀ ਦੁੱਧ ਦੀਆਂ ਮਾਲਕਣ ਮਈਆਂ, ਕਹਿਣ ਤੋਂ ਭਾਵ ਵੀ ਚੰਗੇ ਦੁੱਧ ਵਾਲੀਆਂ ਮਈਆਂ, ਲੇਵੇ ਲੂਵੇ ਥਣ ਥੁਣ ਚੰਗੇ ਲੱਗੇ ਹੋਏ ਆ। ਸਾਰੀ ਗੱਲਬਾਤ ਕਰ ਲੈਂਦੇ ਆ। ਆਹ ਮੈਂ ਤੋਂ ਸ਼ੁਰੂਆਤ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਜੱਸੇ ਬਾਈ, ਘਰ ਤੇ ਪਰਿਵਾਰ ਸੁਣਾ ਬਾਈ, ਚੜ੍ਹਦੀ ਕਲਾ ਜੀ ਸਾਰੇ?
ਵਧੀਆ ਬਾਈ, ਠੀਕ ਠਾਕ। ਹਾਂਜੀ ਵੀਰੇ, ਚੜ੍ਹਦੀ। ਹਾਂਜੀ ਹਾਂਜੀ, ਵਧੀਆ।
ਠੀਕ ਆ। ਅੱਛਾ ਗੱਲ ਉਹ ਅੱਜ ਦੋ ਜਾਨਵਰ ਦਿਖਾ ਦਿਆਂਗੇ ਫਿਰ।
ਹਾਂਜੀ ਬਾਈ।
ਠੀਕ ਆ, ਦੋਵੇਂ ਸੂਏ ਸਵਾਏ।
ਹਾਂ, ਸੂਈਆਂ ਸਵਾਈਆਂ।
ਠੀਕ ਆ। ਆਹ ਮੈਂ ਜਿਹੜੀ ਪਹਿਲੇ ਨੰਬਰ ਤੇ, ਕੀ ਡਿਟੇਲ ਆ ਬਈ? ਕਿੰਨਵਾਂ ਸੂਆ ਸੂਈ ਹੈ, ਕਿੰਨੇ?
ਤੀਜਾ ਸੂਆ ਸੂਈ ਹੈ ਵੀਰੇ ਇਹ।
ਠੀਕ ਆ।
ਹਾਂ, 2 ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ ਬਈ? 2 ਦਿਨ ਹੋ ਗਏ ਸੂਈ ਨੂੰ।
ਹਾਂਜੀ, ਹੈਗੀ ਹੈ 9 ਕਿਲੋ ਬੌਲੀ।
ਕਿੰਨੇ ਦੁੱਧ ਤੇ ਚੱਲਦੀ ਆ? ਠੀਕ ਆ ਬਾਈ, ਫਿਰ ਦੁੱਧ 13 ਕਿਲੋ ਮੈਂ ਦੇ ਦੂੰ ਬਾਈ, 12 13 ਖੁੱਲਾ ਡੁੱਲਾ ਹਨਾ।
ਹਾਂ ਬਾਈ, ਬਾਕੀ ਸੇਵਾ ਵਾਲੇ।
ਲੇਵਾ ਲੂਵਾ ਬਹੁਤ ਚੰਗਾ ਬਾਈ, ਐ ਜਾਤ ਨਹੀਂ ਦੁੱਧ ਤਾਂ ਦੇਣਾ ਯਾਰ ਬਾਈ ਹਨਾ।
ਹਾਂ, ਹਾਂਜੀ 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 ਹਾਂਜੀ।
ਦੁੱਧ ਵਾਲੀ ਮੈਂ ਆ। ਹਾਂ, ਬਾਕੀ ਵੀਰੇ ਲੇਵਾ ਲੂਵਾ ਵੇ ਕਿੱਡਾ ਚੌੜਾ ਲੱਗਾ ਯਾਰ ਹਨਾ। ਲਿਆ ਵੀਰੇ ਮੋੜ ਲਿਆ।
ਬਾਕੀ ਨਾਲੇ ਟਾਈਮ ਵੇਖ ਲਈ ਕਿਹੜਾ ਆਇਆ ਹਜੇ।
ਹਾਂ, ਟਾਈਮ ਹਜੇ 2 ਵਜੇ ਆ ਬਾਈ, ਹਜੇ ਤਾਂ ਸ਼ਾਮ ਨੂੰ 3 ਘੰਟੇ ਪਏ ਚਵਾਈ ਜਾਣਾ, ਖਿੜ ਜਾਂਦੀਆਂ ਹੋਣੀਆਂ ਸ਼ਾਮ ਤਾਈਂ ਦਾ ਬਾਈ ਜੱਸ।
ਹਾਂਜੀ ਹਾਂਜੀ, ਵਾਧੂ ਵਾਧੂ ਬਾਈ, ਵਾਧੂ।
ਜੈਸੇ ਵੀਰੇ ਰੱਖਣ ਵਾਲੇ ਭਰਾ ਕਿਸੇ ਨੂੰ ਦੇ ਦਈਏ, ਚੰਗੀ ਆ ਮੈਂ ਹਨਾ।
ਹਾਂਜੀ ਬਾਈ।
ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਤਾਂ ਇੱਕ ਪੰਜ ਕਰਦੇ ਆ ਬਾਈ।
ਮੁੱਲ ਇੱਕ ਪੰਜ, ਦੇਣੀ ਕਿੰਨੇ ਦੀ? ਹਾਂ ਨਾ ਜਮਾਂ ਕਾਟੇ ਬਾਟੇ ਖੁੱਲਾ ਖੁੱਲਾ ਕਰਦੇ।
ਕਰ ਦਾਂਗੇ ਮਾਨ ਤਾਨ ਬਾਈ, ਜਦੋਂ ਕੋਈ ਲਾਊ ਆਪਣੇ ਸਮਝ। ਹਾਂ, ਖੁੱਲਾ ਕਰ ਦਾਂਗੇ।
ਠੀਕ ਆ ਬਾਈ। ਲੈ ਮਿੱਤਰੋ ਦੁੱਧ ਵਾਲੀ ਮੈਂ ਆ ਬਾਈ, ਲੇਵਾ ਲੂਵਾ ਵੇਖ ਲਓ ਕਿਰਾਂ ਦੀ ਆ, ਥਣ ਥੁਣ ਚੰਗੇ ਲੱਗੇ ਪੂਰੇ। ਬਾਕੀ ਬਾਈ ਗੋਲ ਮਟੋਲ ਮੈਂ, ਲੋਲੀ ਪੋਲੀ ਮੈਂ ਜਿੰਨੀ ਹੈਗੀ ਸਮਾਲਾ ਵੀਰੇ। ਬੱਚਾ ਕਿਹੜਾ ਆ ਗਿਆ ਬਾਈ ਇਹਦਾ?
ਆਹ ਕੱਟਾ ਬਾਈ, ਉਠਾ ਦੇ ਬਾਈ।
ਆ ਹਟਾ ਦੇ ਮਣ, ਕੰਬਲੀ ਵਾਲਾ ਹੈ, ਕੰਬਲੀ ਵਾਲਾ ਬਾਬਾ ਤਾਂ ਨਹੀਂ ਇਹ?
ਹਾਂ, ਨਹੀਂ ਨਹੀਂ, ਨਾ ਖੋਲ ਦੇ ਕਮਰੇ 2 ਮਿੰਟ ਨੇ, ਛਾਂ ਰਹਿੰਦੀ ਤਾਂ ਕਰਕੇ।
ਨਹੀਂ, ਇਹ ਬਾਬਾ ਨਹੀਂ ਨਹੀਂ, ਚੱਲ ਕੋਈ ਨਾ, ਕਮਰਾ ਕੰਬਲੀ ਵਾਲਾ ਕੱਟਾ ਇਹ ਬਾਈ ਹੈ। ਠੀਕ ਆ ਵੀਰੇ, ਇਹ ਦੇ ਦਿਆਂਗੇ ਇੱਕ ਪੰਜ ਦੇ ਵਿੱਚੋਂ ਮਾਨਤਨ ਕਰ ਦਿਆਂ।
ਮਾਨ ਤਾਨ ਕਰ ਦਾਂਗੇ ਬਾਈ ਕੋਈ।
ਅੱਛਾ, 2 ਨੰਬਰ ਵਾਲੀ ਵੱਡੀ ਮੈਂ ਜਿਹੜੀ ਬਾਈ,
ਇਹਦੇ ਥੱਲੇ ਹੈਗੀ 10 ਕਿਲੋ ਬੋਲੀ ਬਾਈ।
ਇਹ ਵੀ ਸੂਈ ਆ ਵੀਰੇ।
ਹਾਂ, ਇਹਨੂੰ ਤੀਜਾ ਦਿਨ ਹੋਇਆ ਬਾਈ ਅੱਜ।
ਨੀਲੀ ਦਾ ਬੱਚਾ ਕੱਟਾ ਕਿ ਮੈਂ ਕੱਟੀ?
ਕੱਟਾ ਦੇਗੀ ਬਾਈ।
ਮੈਂ ਵੀ ਨੀਲੀ ਜੀ ਪੈਂਦੀ ਬਾਈ ਹਨਾ।
ਹਾਂਜੀ ਹਾਂਜੀ, ਮੈਂ ਨੀਲੀ ਚ ਬਾਈ।
ਜਿਵੇਂ ਆਪਾਂ ਕਹਿ ਦਈਏ ਚੰਗੀ ਦੁੱਧ ਵਾਲੀ ਮੈਂ ਆ। 10 ਕਿਲੋ ਬੌਲੀ ਤੋਂ ਸਟਾਰਟ ਆ ਹੈ।
ਹਾਂਜੀ, ਹਾਂ, 10 ਕਿਲੋ ਬੋਲੀ ਸਟਾਰਟ ਆ ਬਾਈ।
ਠੀਕ ਹੈ। ਕਿੰਨਵਾਂ ਦਿਨ ਸੂਈ ਨੂੰ ਇਹਨੂੰ?
ਇਹਨੂੰ ਤੀਜਾ ਦਿਨ ਆ ਬਾਈ।
ਇਹਨੂੰ ਤੀਜਾ ਦਿਨ ਆ।
ਹਾਂਜੀ
ਠੀਕ ਆ ਬਾਈ ਯਾਰ, ਲੇਵਾ ਲੂਵਾ ਬਹੁਤ ਆ ਮੈਂ ਥੱਲੇ ਬਾਈ, ਕੱਢੀ ਬਾਹਰ ਨੂੰ।
ਹਾਂਜੀ
ਹਾਂ ਵੇਖ ਬਾਈ, ਕਰਮ ਵਾਲੀ ਚੱਲ ਖਾਓ ਵਿਖਾਈਏ ਤੇਰਾ। ਲੈ ਆ ਹਾਏ ਹਾਏ ਹਾਏ, ਠੀਕ ਆ ਯਾਰ, ਮੱਲਾਂ ਵਾਂਗੂ ਤੁਰਦੀ ਹੈ ਨਾ ਬਾਈ।
ਹਾਂਜੀ
ਨਹੀਂ ਠੀਕ ਆ ਵੀਰੇ। ਤੇ ਬਾਕੀ ਚੋਣ ਚਾਣ ਚੰਗਾ ਬਾਈ ਯਾਰ?
ਬਾਈ, 100 ਦਾ 100 ਆ।
ਓਕੇ ਜਮਾ ਠੀਕ ਆ ਵੀਰੇ।
ਹਾਂਜੀ।
ਪਾਸਾ ਪਾਸਾ ਤਾਂ ਨਹੀਂ ਹੈਗਾ ਬਾਈ?
ਨਹੀਂ ਬਾਈ, ਇਹ ਭਾਲਾ ਕੱਲ ਲੇਟੀ ਪਈ।
ਇਹ ਪਾ ਲੈਣਾ। ਹਾਂ ਮੈਨੂੰ ਵੀ ਇਹੀ ਲੱਗੀ ਬਾਈ।
ਹਾਂ,
ਬਾਕੀ ਚੋਣ ਚਾਣ ਵਧੀਆ ਹੈ।
ਹਾਂਜੀ ਹਾਂਜੀ
ਠੀਕ ਆ। ਅੱਛਾ, ਕੱਟਾ ਮਗਰ ਇਹਦੇ ਆ ਗਿਆ, ਤੀਜਾ ਦਿਨ ਸੂਈ ਨੂੰ, 10 ਕਿਲੋ ਬੋਲੀ ਤੋਂ ਸਟਾਰਟ ਆ।
ਹਾਂਜੀ ਹਾਂਜੀ।
ਇਹਦਾ ਕਿੰਨਾ ਦੁੱਧ ਦੱਸਿਆ ਸੀ ਮਾਲਕਾਂ ਨੇ ਤੈਨੂੰ?
ਦੱਸਣ ਤਾਂ ਉਹਨਾਂ ਦੇ ਕਹਿੰਦੇ ਵੀ 14-15 ਕਿਲੋ ਮੱਲਾ ਚੋਇਆ ਹੋਇਆ।
ਦੇ ਦੂਗੀ ਯਾਰ ਜੱਸੇ, ਮੈਂ ਦੁੱਧ ਵਾਲੀ ਆ ਬਾਈ ਹਨਾ।
ਹਾਂ,
ਚੱਲ 15 ਨਾ ਗਿਆ 13 14 ਤੋਂ ਤਾਂ ਜਾਣੀ ਨਹੀਂ ਚਾਹੀਦੀ, ਬਾਕੀ ਖੁਰਾਕ ਤੇ ਡਿਪੈਂਡ ਆ ਬਾਈ।
ਜਾਂਦੀ ਨਹੀਂ ਬਈ ਕਿਤੇ, ਖੁਰਾਕ ਤੇ ਖੁਰਾਕ।
ਇਹਨਾਂ ਨੂੰ ਤਾਂ ਕਰਮ ਵਾਲੀ ਨੂੰ ਫੀਡ ਦਾਣਾ ਪਾਵਾਂਗੇ ਤਾਂ ਹੀ ਦੇਣਾ ਕੁਝ ਹਨਾ।
ਹਾਂ, ਇਹ ਤਾਂ ਹੈ, ਸੁੱਕੀ ਤੂੜੀ ਤੇ ਬੰਨੀ।
ਮੈਂ ਤਾਂ ਦੁੱਧ ਤਾਂ ਆਪਦੇ ਹੱਥ ਦੇ ਵਿੱਚ ਆ ਬਾਈ ਹਨਾ।
ਸਹੀ ਗੱਲ ਆ, ਸਹੀ।
ਹਾਂ, ਇਹ ਗੱਲ ਇਹਨਾਂ ਹੈਗਾ ਵੀ ਕਈ ਖਾ ਕੇ ਵੀ ਨਹੀਂ ਦਿੰਦੀਆਂ, ਬੱਚਾ ਵੇ ਕਿੱਡਾ ਚੰਗਾ ਹਨਾ, ਸਿਰਾ ਹੀ ਸੀ ਯਾਰ ਹਨਾ।
ਹਾਂ, ਕੱਟੀ ਹੁੰਦੀ ਆ ਬਈ, ਕਿੱਡੀ ਚੰਗੀ ਲੱਗਣੀ। ਚਲੋ ਬਈ, ਹੁਣ ਤਾਂ ਕੱਟਿਆਂ ਦਾ ਮੁੱਲ ਵੀ ਪਈ ਜਾਂਦਾ।
ਕੱਟਿਆਂ ਦਾ ਪਈ ਜਾਂਦਾ ਬਾਈ, ਪਈ ਜਾਂਦਾ, ਮੇਲੇ ਚੱਲ ਪਏ ਬਾਬੇ ਦੀ ਕਿਰਪਾ ਨਾਲ।
ਹਾਂਜੀ, ਇਹਦਾ 1.25 ਲੱਖ ਮੁੱਲ ਬਈ।
ਅੱਛਾ ਐ ਵੀ ਇਹ ਕਿੰਨੇ ਦੀ ਦੇ ਦਈਏ ਬਾਈ? 1,25,000 ਮਾਨਤਾਨ ਵਿੱਚੋਂ।
ਹਾਂਜੀ, ਖੁੱਲਾ ਕਰਾਂਗੇ ਬਾਈ ਜਦੋਂ ਕੋਈ ਲਾਊਗਾ।
ਠੀਕ ਹੈ, ਜੇ ਕੋਈ ਆਖੇ ਵੀ ਦੋਵੇਂ ਹੀ ਲੈਣੀਆਂ, ਡੈਰੀ ਵਾਲਾ ਬੰਦਾ ਦੁੱਧ ਵਾਲਾ ਬੰਦਾ, ਕਿ ਦੋਵਾਂ ਦੀ ਪਹੁੰਚ ਫਰੀ ਕਰ ਦਿਆਂਗੇ।
100 ਕਿਲੋਮੀਟਰ ਵਾਲ ਪਹੁੰਚ ਕਰਾਂਗੇ।
ਤੇਲ ਚਵਾਈ ਦੇ ਪੈਸੇ ਉਹ ਵੀ ਨਾਲ ਹੀ ਦੇਣੇ ਪੈਣੇ।
ਹਾਂਜੀ ਹਾਂਜੀ, ਦਵਾਂਗੇ ਦਵਾਂਗੇ, ਨਾਲ ਹੀ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਨੰਬਰ ਫਿਰ ਕਿੰਨੇ ਤੇ ਗੱਲ ਕਰੀਏ ਜੀ?
ਨੰਬਰ ਹੈਗਾ 95924 22586, 95924 22586।
ਇੱਕ ਵਾਰੀ ਹੋਰ ਆਉਣ
ਇੱਕ ਹੋਰ ਨੰਬਰ ਦਿੰਦੇ ਆ WhatsApp, 77196 22586,
ਜੀ। ਜੀ, ਉਹ ਇੱਕ ਵਾਰੀ ਦੋਵੇਂ ਨੰਬਰ ਦੁਬਾਰਾ ਰਿਪੀਟ ਕਰ ਦਿਓ ਜੀ।
95924 22586, 95924 22586 ਹੈਗਾ ਜਿਹੜਾ 77196 22586, ਇਹਦੇ ਤੇ WhatsApp ਚੱਲਦਾ।
ਜੀ। ਹੂੰ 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 ਜਿਹੜਾ 77 ਵਾਲਾ ਨੰਬਰ ਆ WhatsApp ਵਾਲਾ, ਜਿਹੜਾ 95 ਵਾਲਾ ਨੰਬਰ ਆ ਉਹ ਬਿਨਾਂ ਨੰਬਰ।
ਹਾਂ, ਉਹ ਬਿਨਾਂ WhatsApp।
ਠੀਕ ਹੈ ਬਾਈ, ਇਸ ਨੰਬਰ ਤੇ ਕਰਿਓ ਬਾਈ ਨਾਲ ਰਾਬਤਾ।
ਹਾਂਜੀ।
ਹੈ ਮਿੱਤਰੋ, ਪਿੰਡ ਆ ਨਵੀਂ ਪਿੱਪਲੀ, ਜ਼ਿਲ੍ਹਾ ਵਾ ਫਰੀਦਕੋਟ ਤੇ ਬਾਈ ਜੱਸਾ ਬਾਈ ਦਾ ਨਾਮ ਆ, ਵਪਾਰ ਦੇ ਵਿੱਚ ਵੱਡਾ ਕੰਮ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।